ਮਜ਼ਦੂਰਾਂ ਵੱਲੋਂ ਪਤੀ ਨਾਲ ਜਾਂਦੀ ਔਰਤ ਨੂੰ ਛੇੜਨ ਤੇ ਕੋੜੀ ਪਿੰਡ ਵਾਸੀਆਂ ਨੇ ਲੈ ਲਿਆ ਸਖਤ ਐਕਸ਼ਨ ਅਤੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਕਰ ਦਿੱਤੀ। ਕਿਹਾ, ਸਾਨੂੰ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਪਿਆਰੀਆਂ ਨੇ। ਦੱਸ ਦਈਏ ਕਿ
ਬਹੁਤ ਜਾਣੀ ਉਲਟੇ ਪੁਲਟੇ ਨਸ਼ੇ ਕਰਕੇ ਨੰਗੇ ਅੱਧ ਕੱਪੜੇ ਨਾ ਅੱਧ ਨੰਗੇ ਘੁੰਮਦੇ ਨੇ ਤੇ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਘੁੰਮਦੇ ਰਹਿੰਦੇ ਨੇ ਤੇ ਇੰਨਾ ਇਹਨਾਂ ਨੇ ਮਤਲਬ ਖੜਦਮ ਮਚਾ ਕੇ ਰੱਖਿਆ ਪਿਆ ਤੇ ਸਾਰਾ ਸਾਡਾ ਨਗਰ ਬਹੁਤ ਪਰੇਸ਼ਾਨ ਹੈ ਮਤਲਬ।
ਚੋਰੀ ਕਰਦਾ ਇੱਕ ਜੇਲ੍ਹ ਭੇਜਿਆ ਹਲੇ ਪਰਸੋਂ ਚੌਥੇ। ਨਸ਼ੇ ਕਰਕੇ ਘੁੰਮਦੇ ਇੱਥੇ ਨੰਗੇ, ਸ਼ਾਮ ਨੂੰ ਨਿੱਕਰਾਂ ਪਾ ਕੇ ਜਨਾਨੀਆਂ ਕਦੇ ਸੈਰ ਸੂਰ ਕਰਨ ਜਾਂਦੀਆਂ, ਇਹ ਮੂਹਰੇ ਖੜ ਕੇ ਅੜ ਅੜ ਕੇ ਜਾਂਦੇ।
ਲੇਡੀ ਨੂੰ ਛੇੜਿਆ?
ਹਾਂਜੀ।
ਉਹਦਾ ਘਰ ਵਾਲਾ ਨਾਲ ਸੀ?
ਘਰ ਵਾਲਾ ਨਾਲ ਸੀ, ਮੋਟਰਸਾਈਕਲ ਤੇ ਨਾਲ ਹੋ ਕੇ ਛੇੜਿਆ।
ਘਰ ਵਾਲਾ ਨਾਲ ਹੁੰਦੇ ਹੀ ਛੇੜਿਆ? ਕਿੰਨੇ ਜਾਣੇ ਸੀ ਇਹ ਭਈਏ ਜਿਹਨੇ?
ਇਹ ਚਾਰ ਜਣੇ ਸੀ।
ਚਾਰ ਜਾਣੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਜ਼ਦੂਰਾਂ ਵੱਲੋਂ ਪਤੀ ਨਾਲ ਜਾਂਦੀ ਔਰਤ ਨੂੰ ਛੇੜਨ ਤੇ ਕੋੜੀ ਪਿੰਡ ਵਾਸੀਆਂ ਨੇ ਲੈ ਲਿਆ ਸਖਤ ਐਕਸ਼ਨ ਅਤੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਕਰ ਦਿੱਤੀ। ਕਿਹਾ, ਸਾਨੂੰ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਪਿਆਰੀਆਂ ਨੇ। ਦੱਸ ਦਈਏ ਕਿ Khanna ਦੇ ਨਜ਼ਦੀਕੀ ਪਿੰਡ ਕੋੜੀ ਵਾਸੀਆਂ ਨੇ ਹੁਣ ਗੈਰ ਪੰਜਾਬੀ ਮਜ਼ਦੂਰਾਂ ਜਿਹੜੇ ਦੂਜੇ ਰਾਜਾਂ ਤੋਂ ਆਉਂਦੇ ਹਨ ਅਤੇ ਪਿੰਡ ਵਿੱਚ ਆ ਕੇ ਕਿਰਾਏ ਤੇ ਰਹਿੰਦੇ ਹਨ, ਉਹਨਾਂ ਨੂੰ ਸਮਾਂ ਦਿੱਤਾ ਹੈ ਕਿ ਉਹ ਆਪਣਾ ਬੋਰੀ ਬਿਸਤਰਾ ਸਾਂਭ ਲੈਣ ਅਤੇ ਇੱਥੋਂ ਚਲਦੇ ਬਣਨ। ਸਾਨੂੰ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਪਿਆਰੀਆਂ ਨੇ। ਪਿੰਡ ਵਾਸੀਆਂ ਦਾ ਕਹਿਣਾ ਕਿ ਅੱਧ ਨੰਗੇ ਹੋ ਕੇ ਘੱਟ ਕੱਪੜਿਆਂ 'ਚ ਪਿੰਡ 'ਚ ਘੁੰਮਦੇ ਨੇ ਅਤੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੋਵੇ। ਪਿੰਡ ਵਾਸੀਆਂ ਦਾ ਕਹਿਣਾ ਕਿ ਸਾਨੂੰ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਪਿਆਰੀਆਂ ਨੇ। ਅੱਜ ਇਹ ਮਤਾ ਪਾਸ ਕੀਤਾ ਗਿਆ ਕਿ ਕੋਈ ਬਾਹਰਲੇ ਸੂਬਿਆਂ ਤੋਂ ਆ ਕੇ ਨਾ ਜ਼ਮੀਨ ਖਰੀਦ ਸਕੇਗਾ, ਨਾ ਹੀ ਘਰ ਪਾ ਸਕੇਗਾ। ਪਿੰਡ ਦਾ ਕੋਈ ਵੀ ਵਿਅਕਤੀ ਮਜ਼ਦੂਰਾਂ ਨੂੰ ਕਿਰਾਏ ਤੇ ਮਕਾਨ ਅਤੇ ਘਰ ਵੀ ਨਹੀਂ ਦੇਵੇਗਾ। ਜਿਹੜੇ ਮਜ਼ਦੂਰ ਪਹਿਲਾਂ ਤੋਂ ਪਿੰਡ 'ਚ ਰਹਿੰਦੇ ਹਨ, ਉਹਨਾਂ ਨੂੰ ਸਮਾਂ ਦਿੱਤਾ ਗਿਆ ਕਿ ਉਹ ਆਪਣਾ ਬੋਰੀ ਬਿਸਤਰਾ ਸਾਂਭ ਲੈਣ ਤੇ ਇੱਥੋਂ ਚਲਦੇ ਬਣਨ। ਦੱਸ ਦਈਏ ਕਿ Khanna ਦੇ ਨਜ਼ਦੀਕੀ ਪਿੰਡ ਕੋੜੀ ਵਾਸੀਆਂ ਨੇ ਇਹਨਾਂ ਮਜ਼ਦੂਰਾਂ ਕਿਰਾਏਦਾਰਾਂ ਦੀਆਂ ਹਰਕਤਾਂ ਤੋਂ ਤੰਗ ਪਰੇਸ਼ਾਨ ਹੋ ਕੇ ਸਮੂਹ ਪਿੰਡ ਵਾਸੀਆਂ ਕੋੜੀ ਵਾਸੀਆਂ ਵੱਲੋਂ ਅੱਜ ਇੱਕ ਮੀਟਿੰਗ ਕਰਕੇ ਮਤੇ ਪਾਸ ਕਰਕੇ ਪਿੰਡ 'ਚ ਰਹਿ ਰਹੇ ਕਿਰਾਏਦਾਰਾਂ ਮਜ਼ਦੂਰਾਂ ਤੇ ਪਾਬੰਦੀਆਂ ਲਾ ਦਿੱਤੀਆਂ ਹਨ। ਅੱਜ ਪਿੰਡ ਕੋੜੀ ਵਿਖੇ ਵਿਹੜੇ ਵਾਲੀ ਧਰਮਸ਼ਾਲਾ 'ਚ ਸਮੂਹ ਪਿੰਡ ਵਾਸੀਆਂ ਨੇ ਮੀਟਿੰਗ ਕਰਕੇ ਮਤਾ ਪਾਸ ਕੀਤਾ ਅਤੇ ਜਿਸ ਵਿੱਚ ਸਾਰੇ ਪਿੰਡ ਵਾਸੀਆਂ ਦੀ ਸਹਿਮਤੀ ਹੋਈ।
ਨੂੰ ਪਿੰਡ ਦੀ ਸਰਬ ਸਾਂਝੀ ਮੀਟਿੰਗ ਪਿੰਡ ਦੀ ਵਿਹੜੇ ਵਾਲੀ ਧਰਮਸ਼ਾਲਾ ਵਿੱਚ ਹੋਈ ਹੈ, ਜਿਸ ਵਿੱਚ ਸਾਰੇ ਪਿੰਡ ਦੀ ਸਹਿਮਤੀ ਨਾਲ ਇਹਨਾਂ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ, ਜੋ ਕਿ ਨੰਬਰ ਇੱਕ, ਪ੍ਰਵਾਸੀ ਭਈਆਂ ਨੂੰ ਪਿੰਡ ਵਿੱਚ ਰਹਿਣ ਲਈ ਕੋਈ ਵੀ ਕਮਰਾ ਨਹੀਂ ਦਿੱਤਾ ਜਾਵੇਗਾ। ਨੰਬਰ ਦੋ, ਪਿੰਡ ਵਿੱਚ ਕੋਈ ਵੀ ਪੰਚਾਇਤ ਆਉਣ ਤੇ ਇਹਨਾਂ ਦੀ ਕੋਈ ਵੀ ਵੋਟ ਨਹੀਂ ਬਣਾਈ ਜਾਵੇਗੀ।
ਨੰਬਰ ਤਿੰਨ, ਪਿੰਡ ਵਿੱਚ ਕੋਈ ਵੀ ਬੰਦਾ ਇਹਨਾਂ ਪ੍ਰਵਾਸੀਆਂ ਨੂੰ ਰਿਹਾਇਸ਼ ਲਈ ਅਤੇ ਕੰਮਕਾਰ ਲਈ ਜ਼ਮੀਨ ਨਹੀਂ ਦਿੱਤੀ ਜਾਵੇਗੀ। ਨੰਬਰ ਚਾਰ, ਅਗਲੀ ਮੀਟਿੰਗ ਐਤਵਾਰ ਨੂੰ ਪੱਚੀ ਅੱਠ ਦੋ ਹਜ਼ਾਰ ਚੌਵੀ ਨੂੰ ਪਿੰਡ ਦੇ ਵੱਡ- ਵੱਡੇ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ, ਜੋ ਜਿਹਦਾ ਟਾਈਮ ਸ਼ਾਮ ਨੂੰ ਚਾਰ ਵਜੇ। ਸਾਰੇ ਪਿੰਡ ਨੂੰ ਇਹਨਾਂ ਵਿਸ਼ਿਆਂ ਦੇ ਪੂਰੇ ਪਿੰਡ ਨੂੰ ਦੀ ਪ੍ਰਵਾਨਗੀ ਦਿੱਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਕੀ ਵਿਚਾਰ ਵਟਾਂਦਰਾ ਆਪਾਂ ਉਦਣ ਕਰਾਂਗੇ।
ਹਾਂਜੀ, ਕੀ ਨਾਮ ਜੀ ਆਪਣਾ?
ਮੈਂ ਪਰਮਜੀਤ ਸਿੰਘ ਫੌਜੀ, ਪਿੰਡ ਕੌੜੀ ਤੋਂ ਜੀ।
ਅੱਛਾ, ਕੀ ਮਾਮਲਾ ਹੈ ਜਿਹੜਾ ਤੁਸੀਂ ਅੱਜ ਪ- ਪੰਚਾਇਤ ਇਕੱਠੀ ਕੀਤੀ ਹੈ? ਸਵੇਰੇ ਮੀਟਿੰਗ ਬੁਲਾਈ ਸੀਗੀ ਤੁਸੀਂ।
ਮਾਮਲਾ ਜੀ ਸਾਰੇ ਨਗਰ ਨੇ ਸਲਾਹ ਕਰਕੇ ਮਤਲਬ ਕਰਿਆ ਸੀ। ਇਹਦੇ 'ਚ ਨਾ ਦੋ ਅ, ਜਿਹੜੇ ਬਾਹਰੋਂ ਮਜ਼ਦੂਰ ਨੇ, ਸੂਬੇ ਬਾਹਰਲੇ ਸੂਬਿਆਂ ਤੋਂ ਆਏ ਮਜ਼ਦੂਰ ਪ੍ਰਵਾਸੀ ਭਈਏ, ਇਹਨਾਂ ਨੇ ਦੋ ਤਿੰਨ ਕਾਂਡ ਕਰਤੇ ਤੇ ਪਹਿਲਾਂ ਚੋਰੀਆਂ ਦੇ ਵਿੱਚ ਵੀ ਆ ਗਏ, ਪਹਿਲਾਂ ਵੀ ਇਹਨਾਂ ਨੇ ਬਲਾਤਕਾਰ ਰੇਪ ਦੇ ਕੇਸ ਹੋ ਗਏ ਇੱਕ ਦੋ। ਤੇ ਪਰਸੋਂ ਦੀ ਗੱਲ ਹੈ, ਪਰਸੋਂ ਸਾਡੇ ਇੱਥੇ ਮ- ਪਿੰਡ ਦੀ ਇੱਕ ਨੂੰਹ ਸੀਗੀ ਆਪਣੀ, ਇਹਨਾਂ ਦੀ ਆਉਂਦੀ ਸੀ, ਉਹਨੂੰ ਤਿੰਨ ਚਾਰ ਭਈਆਂ ਨੇ ਉਹਨਾਂ ਨੇ ਮਤਲਬ ਉਹਨਾਂ ਨੇ ਛੇੜਖਾਨੀ ਕੀਤੀ ਤੇ ਉਹ ਤੋਂ ਬਾਅਦ ਸਾਰਾ ਪਿੰਡ ਇਕੱਠਾ ਹੋ ਗਿਆ। ਪਿੰਡ ਨੇ ਫਿਰ ਫੈਸਲਾ ਕੀਤਾ ਵੀ ਸਵੇਰੇ ਆਪਾਂ ਫੈਸਲਾ ਲਓ ਵੀ ਇਹਨਾਂ ਦਾ ਕੀ ਕਰਨਾ, ਭਈਆਂ ਬਾਰੇ ਸੋਚਣਾ। ਤੇ ਸਵੇਰੇ ਫਿਰ ਸਾਰੇ ਨਗਰ ਨੇ ਇਕੱਠੇ ਹੋ ਗਏ ਇੱਥੇ ਬਈ ਸਲਾਹ ਕੀਤੀ ਆਪਾਂ ਮਤਾ ਪਾ ਦਿਓ, ਜਿੰਨੇ ਵੀ ਜਿਹਨੇ ਪ੍ਰਵਾਸੀ ਆਪਣੇ ਭਈਏ ਨੇ, ਜਿਹਨੇ ਰੱਖਣੇ ਆਪਣੇ ਮ- ਮ- ਜ਼ਿਮੀਂਦਾਰਾਂ 'ਚ ਕਿਸੇ ਨੇ ਵੀ ਕੰਮ ਵਾਲੇ ਨੇ ਆਪਣੇ ਖੇਤਾਂ 'ਚ ਰੱਖ ਸਕਦਾ, ਵੀ ਇਹਨਾਂ ਨੂੰ ਕਹੋ ਵੀ ਆਪਣੇ ਪਿੰਡ ਤੋਂ ਬੰਨੇ ਤੋਂ ਬਾਹਰ ਹੋ ਜੇ ਚਲੇ ਜਾਣ।
ਜਿਹੜਾ ਦੇਖਾਂ ਬੰਦ ਕਰੀ ਜਾਂਦੇ।
ਬਾਕੀ ਇਹ ਸਾਡੇ ਪਿੰਡ ਦੇ ਵੀ ਬਹੁਤ ਜਾਣੀ ਉਲਟੇ ਪੁਲਟੇ ਨਸ਼ੇ ਕਰਕੇ ਨੰਗੇ ਅੱਧ ਕੱਪੜੇ ਨਾ ਅੱਧ ਨੰਗੇ ਘੁੰਮਦੇ ਨੇ ਤੇ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਘੁੰਮਦੇ ਰਹਿੰਦੇ ਨੇ ਤੇ ਇੰਨਾ ਇਹਨਾਂ ਨੇ ਮਤਲਬ ਖੜਦਮ ਮਚਾ ਕੇ ਰੱਖਿਆ ਪਿਆ ਤੇ ਸਾਰਾ ਸਾਡਾ ਨਗਰ ਬਹੁਤ ਪਰੇਸ਼ਾਨ ਹੈ। ਮਤਲਬ ਦੋ ਤਿੰਨ ਕਾਂਡ ਹੋ ਗਏ, ਦੋ ਤਿੰਨ ਕਾਂਡ ਹੋ ਗਏ। ਹੁਣ ਫਿਰ ਇਹਨਾਂ ਜਦ ਸਾਡੇ ਸਾਰੇ ਪਿੰਡ ਦੇ ਲੋਕ ਅੱਕ ਗਏ, ਇਹਨਾਂ ਨੇ ਬੈਠ ਕੇ ਮੀਟਿੰਗ ਕੀਤੀ, ਫੈਸਲਾ ਕੀਤਾ ਵੀ ਆਪਾਂ ਸਾਰੇ ਨਗਰ ਦਾ ਇਕੱਠ ਕਰੋ, ਇਕੱਠ ਕਰਕੇ ਆਪਾਂ ਇਹਨਾਂ ਬਾਰੇ ਫੈਸਲਾ ਲਓ, ਸਾਡਾ ਤਾਂ ਬਹੁਤ ਜਾਣੀ ਮੁਸ਼ਕਲ ਹੋ ਰਿਹਾ ਕੰਮ।
ਤੁਹਾਡੇ ਪਿੰਡ 'ਚ ਕਿੰਨੇ ਕਿਰਾਏਦਾਰ ਰਹਿੰਦੇ ਨੇ? ਕਿੰਨੇ ਪਰਿਵਾਰ ਨੇ?
ਕਿੰਨੇ ਕੁ ਹੋਣੇ ਫੁੱਫੜ ਜੀ? ਅਣਗਿਣਤ ਨੇ ਜੀ, ਅਣਤੇ ਹਾਂ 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 ਬੰਦੇ ਨੇ ਬਹੁਤ ਜ਼ਿਆਦਾ ਕਿਰਾਏਦਾਰ ਜਿਹੜੇ ਬਾਹਰੋਂ ਆ ਕੇ ਰਹਿ ਰਹੇ ਨੇ।
ਹਾਂਜੀ
ਮਤਲਬ ਕੋਈ ਹੁਣ ਜਿਨ੍ਹਾਂ ਨੇ ਕੱਲ੍ਹ ਇਹਨਾਂ ਦਾ ਕਾਂਡ ਕੀਤਾ ਸੀ, ਸਾਡੇ ਪਿੰਡ ਦੀ ਨੂੰਹ ਨੂੰ ਬਹੂ ਨੂੰ ਛੇੜਿਆ ਇਹਨਾਂ ਨੇ ਤੇ ਅਸੀਂ ਲੱਭ ਲੱਭ ਕੇ ਮਰ ਗਏ, ਸਾਨੂੰ ਲੱਭੇ ਹੀ ਨਹੀਂ ਉਹ।
ਹਾਂਜੀ।
ਇੰਨੀ ਜ਼ਿਆਦਾ ਇਹਨਾਂ ਜਨਸੰਖਿਆ।
ਤੇ ਉਹਦੇ ਉਹਨਾਂ ਦੇ ਸਾਥੀਆਂ ਨੇ ਵੀ ਦੱਸਿਆ ਕਿਸੇ ਨੇ?
ਸਾਥੀਆਂ ਨੇ ਉਹਦੇ ਮਾਂ ਪਿਓ ਉਹਨਾਂ ਨੂੰ ਮਿਲੇ ਪਿੰਡ ਵਾਲੇ ਬੰਦੇ, ਉਹਨਾਂ ਨੇ ਮਾਂ ਪਿਓ ਨੇ ਕੋਈ ਰਸਤਾ ਹੀ ਨਹੀਂ ਦੱਸਿਆ। ਉਹ ਕਹਿੰਦੀ ਉਹਦਾ ਭੱਜ ਪਤਾ ਨਹੀਂ ਕਿੱਧਰ ਗਿਆ, ਚੱਲ ਆਏ ਨਹੀਂ ਆਏ ਨਹੀਂ, ਜਦ ਆਉਣਗੇ ਫੜਾ ਦਾਂਗੇ। ਇਹਨਾਂ ਦਾ ਕੋਈ ਐਡਰੈਸ ਤਾਂ ਹੈ ਨਹੀਂ।
ਕੀ ਤੁਸੀਂ ਇਹਨਾਂ ਦੀ ਜਾਂਚ ਨਹੀਂ ਕਰਾ, ਜੋ ਜਿਹੜੇ ਕਿਰਾਏ ਤੇ ਰੱਖਣੇ ਉਹਨਾਂ ਨੂੰ ਜਾਂਚ ਨਹੀਂ ਕਰਾਉਂਦੇ ਤੁਸੀਂ?
ਕੋਈ ਨਹੀਂ ਜਾਂਚ ਕਰਾਉਂਦਾ ਜੀ, ਸਭ ਕੁਛ ਨਾ ਕੋਈ ਨਹੀਂ ਕਰਾਉਂਦਾ ਜੀ, ਇਹੀ ਤਾਂ ਹੋਇਆ, ਕੋਈ ਨਹੀਂ ਕਰਾਉਂਦਾ ਪਿੰਡ ਦੇ ਵਿੱਚ।
ਵੈਰੀਫਿਕੇਸ਼ਨ ਕਰਾਉਂਦੇ ਨਹੀਂ ਬਿਲਕੁਲ?
ਬਸ ਜਿਹੜਾ ਆਉਂਦਾ ਜਾਣੀ ਵਾੜ ਕੇ ਆਪਣਾ ਕਿਰਾਏ ਤੇ ਮਤਲਬ ਹੁੰਦਾ ਬੰਦਿਆਂ ਨੂੰ।
ਹੁਣ ਜਿਨ੍ਹਾਂ ਨੇ ਤੁਹਾਡੇ ਅਹ, ਜਿਹੜੇ ਅ, ਜ਼ਿਮੀਂਦਾਰਾਂ ਨੇ ਰੱਖੇ ਹੋਏ ਨੇ, ਪਰਮਾਨੈਂਟ ਰੱਖੇ ਹੋਏ ਨੇ ਤੇ ਜਾਂ ਖੇਤਾਂ 'ਚ ਕੰਮ ਕਰਨ ਦੇ, ਉਹਨਾਂ ਦੇ ਕੀ ਕਿਆ ਕੀਤਾ ਤੁਸੀਂ?
ਹਾਂਜੀ। ਖੇਤਾਂ ਵਾਲਿਆਂ ਨੂੰ ਕਹਿਤਾ ਵੀ ਜਿਹਨੇ ਜ਼ਿਮੀਂਦਾਰ ਨੇ ਕੰਮ ਰੱਖੇ ਹੋਏ ਨੇ ਆਪਣੇ, ਹੁਣ ਜ਼ਿਮੀਂਦਾਰ ਨੂੰ ਕਹਿਤਾ ਜਿਹਨੇ ਜੇ ਪੁਰਾਣੇ ਬੰਦੇ ਨੇ ਉੱਕਾ ਦੁੱਕਾ ਵਧੀਆ ਕੰਮ ਪੁਰਾਣੇ ਸਾਲਾਂ ਤੋਂ, ਉਹਦਾ ਤਾਂ ਕੋਈ ਉਹ ਨਹੀਂ, ਉਹ ਤਾਂ ਗਲਤੀ ਕਰਦੇ ਨਹੀਂ ਹੈਗੇ।
ਹੂੰ
ਇਹ ਜਿਹੜੀ ਹੁਣ ਬਹੁਤ ਜ਼ਿਆਦਾ ਮਾਤਰਾ 'ਚ ਪਿੰਡ 'ਚ ਆ ਰਹੇ ਨੇ ਬਾਹਰੋਂ ਪ੍ਰਵਾਸ, ਮਤਲਬ ਇਹ ਕੋਈ ਅੰਤਰੀ ਇਹ ਜਾ ਕੇ ਖਰਾਬੀਆਂ ਕਰ ਰਹੇ ਨੇ।
ਹੂੰ
ਮਤਲਬ
ਨਹੀਂ, ਉਹ ਤੁਹਾ- ਤੁਹਾਡੇ ਪੰਚਾਇਤ ਕੋਲ ਕੋਈ ਰਿਕਾਰਡ ਨਹੀਂ ਕਿੰਨੇ ਆ ਰਹੇ ਨੇ ਕਿ ਕਿ- ਹਾਂਜੀ,
ਕੋਈ ਰਿਕਾਰਡ ਨਹੀਂ ਜੀ ਇਹਨਾਂ ਦਾ ਕਿਸੇ ਨਾ, ਕੋਈ ਰਿਕਾਰਡ ਨਹੀਂ ਹੈਗਾ ਰੱਖਿਆ ਇਹਨਾਂ ਨੇ।
ਤੇ ਜਿਹੜਾ ਕਿਰਾਏ ਤੇ ਦਿੰਦਾ ਉਹ?
ਕਿਰਾਏ ਕੋਲ ਕੋਈ ਰਿਕਾਰਡ ਨਹੀਂ ਉਹਦਾ। ਕਿਰਾਏ ਦਾ ਮਤਲਬ ਉਹ ਤਾਂ ਕੋਈ ਵੈਰੀਫਿਕੇਸ਼ਨ ਨਹੀਂ, ਕੁਛ ਨਹੀਂ ਕਰਾਉਂਦਾ, ਨਾ ਉਹਦਾ ਕੋਈ ਐਡਰੈਸ ਲੈਂਦਾ, ਵੈਰੀਫਿਕੇਸ਼ਨ ਲੈਂਦਾ। ਇਹਦੇ ਰੂਲ ਤਾਂ ਹੁਣ ਬਹੁਤ ਨੇ, ਆਪਾਂ ਨੂੰ ਥਾਣੇ ਦੇਣਾ ਪੈਂਦਾ ਲਿਖ ਕੇ ਵੀ ਕਿ ਸਾਡੇ ਕੋਲ ਅਸੀਂ ਜ਼ਿੰਮੇਵਾਰ ਹਾਂ।
ਨਹੀਂ, ਹੁਣ ਉਹ ਜਿਹੜੇ ਜਿਨ੍ਹਾਂ ਨੇ ਕਿਰਾਏ ਤੇ ਕਿਰਾਏ ਤੇ ਰੱਖਿਆ ਦੋ ਢਾਈ ਸੌ ਪਰਿਵਾਰ ਤੋਂ ਉੱਤੇ ਤੁਸੀਂ ਕਹਿੰਦੇ ਹੋ, ਤੇ ਉਹ ਅ, ਉਹਨਾਂ ਦੇ ਕੀ ਕਿਹਾ ਉਹਨਾਂ ਨੇ, ਕੀ ਮਨਜ਼ੂਰੀ ਹੈ ਤੇ ਕੀ ਕਹਿੰਦੇ ਨੇ ਉਹ ਪਿੰਡ ਵਾਲੇ?
ਹਾਂਜੀ ਹਾਂਜੀ। ਕੋਈ ਮਜ਼ਦੂਰ ਕੋਈ ਮਨਜ਼ੂਰੀ ਮਨਜ਼ਾਰੀ ਨਹੀਂ।
ਨਾ ਨਾ, ਜਿਹੜੇ ਪਿੰਡ ਵਾਲੇ ਜਿ- ਜਿਨ੍ਹਾਂ ਨੇ ਕਿਰਾਏਦਾਰ ਰੱਖੇ ਹੋਏ ਨੇ, ਉਹਨਾਂ ਦੇ ਕੀ ਕਹਿਣਾ?
ਹਾਂ ਹਾਂਜੀ ਹਾਂਜੀ। ਉਹ ਤਾਂ ਜੀ ਹੁਣ ਜਦ ਸਾਰਾ ਨਗਰ ਨੇ ਫੈਸਲਾ ਲੈ ਲਿਆ, ਫਿਰ ਉਹਨਾਂ ਨੂੰ ਤਾਂ ਹੁਣ ਆਪਣੇ ਹਿਸਾਬ ਨਾਲ ਨਗਰ ਦੇ ਮੂਹਰੇ ਤਾਂ ਉਹਨਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਜਿਵੇਂ ਸਾਰਾ ਨਗਰ ਤਾਂ ਪਰੇਸ਼ਾਨ ਹੋ ਰਿਹਾ, ਕਿਰਾਏਦਾਰਾਂ ਨੂੰ ਵੀ ਅਸੀਂ ਸਾਰਾ ਨਗਰ ਇਕੱਠਾ ਹੋ ਕੇ ਕਹਿੰਦੇ ਅਸੀਂ ਬੇਨਤੀ ਕਰਾਂਗੇ ਭਾਈ ਇਹਨਾਂ ਦਾ ਵੀ ਤੁਸੀਂ ਇਹਨਾਂ ਨੂੰ ਜਦ ਆਪਣੇ ਖੇਤਾਂ 'ਚ ਪਾ ਕੇ ਦਿਓ ਕੁਆਟਰ। ਸਾਡੇ ਤਾਂ ਇਹੀ ਬੇਨਤੀ ਆ ਸਾਰੇ ਨਗਰ ਦੀ, ਹੋਰ ਤਾਂ ਕੋਈ ਹੱਲ ਹੈ ਹੀ ਨਹੀਂ ਹੁਣ ਜੀ।
ਤੁਹਾਡੀ ਜਿਹੜੀ ਪੰਚਾਇਤ ਹੈ, ਸਵੇਰੇ ਮੀਟਿੰਗ ਹੋਈ ਹੈ?
ਹਾਂਜੀ ਹਾਂਜੀ।
ਹਾਂਜੀ, ਵਿਹੜੇ 'ਚ ਹੋਈ ਹੈ ਮੀਟਿੰਗ, ਕੀ ਕੀ ਮਤੇ ਪਾਸ ਕੀਤੇ ਨੇ ਉਹਦੇ 'ਚ ਤੁਸੀਂ?
ਹਾਂਜੀ ਹਾਂਜੀ। ਉਹਦੇ 'ਚ ਸਾਰੇ ਨਗਰ ਨੇ ਮਿਲ ਕੇ ਇਹੀ ਕੀਤਾ ਵੀ ਇਹਨਾਂ ਨੂੰ ਕੋਈ ਵੀ ਮਤਲਬ ਕਿਰਾਏ 'ਤੇ ਕੋਈ ਕਮਰਾ ਨਹੀਂ ਦਊਗਾ।
ਅੱਛਾ ਜੀ।
ਹਾਂਜੀ।
ਹੂੰ
ਇੱਕ ਬਾਕੀ ਇਹਨਾਂ ਨੂੰ ਕੋਈ ਬਾਹਰ ਜਿਹਨੇ ਰੱਖਣਾ ਆਪਣੇ ਖੇਤਾਂ 'ਚ ਰੱਖੇ।
ਹੂੰ
ਅਤੇ ਤਿੰਨ ਚਾਰ ਮਤੇ ਮਤਲਬ ਪਾਏ ਨੇ ਜੀ ਇਹ।
ਅੱਛਾ, ਜ਼ਮੀਨ ਜਾਂ ਮਕਾਨ ਕਿਰਾਏ ਦਾ ਜਾਂ ਮ- ਮੁੱਲ ਹੈ?
ਹਾਂ, ਇਹਨਾਂ ਬਾਰੇ। ਹਾਂ, ਇੱਕ ਉਹਨਾਂ ਨੂੰ ਕੋਈ ਪਿੰਡ ਦੇ ਵਿੱਚ ਕੋਈ ਆਪਣਾ ਜੇ ਖਰੀਦਦੇ ਨੇ, ਇਹਨਾਂ ਨੂੰ ਕੋਈ ਥਾਂ ਜ਼ਮੀਨ ਦਊਗਾ ਨਹੀਂ ਖਰੀਦ ਖਾਤਰ, ਖਰੀਦ ਕਰਨ ਲਈ। ਫਿਰ ਉੱਥੇ ਆ ਕੇ ਹਾਂ ਜ਼ਮੀਨ ਜ਼ਮੀਨ ਜੋ ਜਦ ਕੁਛ ਹੈ ਨਹੀਂ, ਵੋਟਰ ਕਾਰਡ ਕੁਛ ਵੀ ਨਹੀਂ ਇਹਨਾਂ ਦਾ, ਫਿਰ ਫਿਰ ਨਾ ਕੁਛ ਨਹੀਂ ਕਹਿੰਦਾ ਵੀ ਸਾ ਕੋਈ ਕੁਛ ਨਹੀਂ ਦੇਣਾ ਨੂੰ।
ਜ਼ਮੀਨ ਵਾਸਤੇ ਜੇ ਘਰ ਰਿਹਾਇਸ਼ ਵਾਸਤੇ ਕੋਈ ਵੀ ਨਹੀਂ
ਜਿਨ੍ਹਾਂ ਨੇ ਰੱਖਣਾ ਇਹਨੂੰ ਆਪਣੇ ਪਿੰਡ ਦੀ ਹੱਦ ਤੋਂ ਬਾਹਰ ਜਾ ਕੇ ਜਿਹਨੇ ਵੀ ਰੱਖਣਾ ਆਪਣੇ ਖੇਤਾਂ 'ਚ ਜਾਂ ਪਾ ਦਿਓ ਮਕਾਨ, ਕਮਰਾ ਪਾ ਦਿਓ, ਉੱਥੇ ਰੱਖ ਸਕਦੇ ਨੇ ਮਤਲਬ।
ਇਹ ਹੁਣ ਤੁਹਾਡੇ ਸਾਰੇ ਪਿੰਡ ਦੀ ਸਹਿਮਤੀ ਹੈ ਜੀ ਇਹਦੇ 'ਚ, ਜਿਹੜੇ ਮਤੇ ਤੇ ਸਾਰੇ ਸਹਿਮਤ?
ਹਾਂ, ਸਵੇਰੇ ਸਾਡਾ ਇੱਥੇ ਇਕੱਠ ਹੋਇਆ ਸੀ, ਸਾਰੇ ਪਿੰਡ ਨੇ ਹੱਥ ਖੜੇ ਕਰਕੇ ਸਹਿਮਤੀ ਦਿੱਤੀ ਹੈ ਜੀ।
ਅੱਛਾ ਜੀ।
ਹੂੰ।
ਜਿੰਦਰਪਾਲ ਸਿੰਘ ਜੀ।
ਅੱਛਾ, ਜਿਹੜਾ ਇਕੱਠ ਹੋਇਆ, ਕੀ ਸ- ਕੀ ਤੁਹਾਡਾ ਮਤਾ ਪਾਸ ਹੋਇਆ ਪਿੰਡ ਵੱਲੋਂ?
ਇਹ ਸਵੇਰੇ ਧਰਮਸ਼ਾਲਾ ਤੇ ਇਕੱਠ ਕੀਤਾ ਇਹ ਸਾਰੇ ਪਿੰਡ ਨੇ।
ਹੂੰ
ਕੱਲ੍ਹ ਇਹਨੇ ਭਈਆਂ ਨੇ
ਹੂੰ
ਆਪਣਾ ਮੁੰਡਾ ਖੜਾ ਮਗਨ, ਇਹਦੀ ਘਰ ਵਾਲੀ ਨੂੰ ਪੁਲੀ ਥੱਲੇ ਛੇੜਿਆ।
ਹੂੰ ਅੱਛਾ।
ਇਸ ਕਰਕੇ ਇਹ ਪਹਿਲਾਂ ਵੀ ਬਹੁਤ ਵਾਰਦਾਤਾਂ ਇੱਥੇ ਹੋ ਗਈਆਂ। ਸਾਰੇ ਪਿੰਡ ਨੇ ਏਕਾ ਕੀਤਾ ਰਾਤ ਅੱਜ ਸਵੇਰੇ ਵੀ ਇਹਨਾਂ ਨੂੰ ਇੱਥੋਂ ਕੱਢੋ ਜਾਂ ਇਹਨਾਂ ਨੂੰ ਬੰਦ ਕਰੋ।
ਹੂੰ ਇਹ ਖਾਲੀ ਛੇੜਛਾੜ ਦਾ ਹੈ ਕਿ ਹੋਰ ਚੋਰੀ ਹੈ ਤੇ ਜਿਵੇਂ ਤੁ- ਤੁਹਾਡੇ ਗਾ-
ਹੋਰ ਵੀ ਬਹੁਤ ਚੋਰੀਆਂ ਦੀ, ਹਰ ਵੇਲੇ ਚੋਰੀਆਂ, ਚੋਰੀ ਕਰਦਾ, ਇੱਕ ਜੇਲ੍ਹ ਭੇਜਿਆ ਹਲੇ ਪਰਸੋਂ ਚੌਥੇ।
ਇਹ ਨਵੇਂ ਬੰਦੇ ਨੇ ਕਿ ਪੁਰਾਣੇ ਤੁਹਾਡੇ ਪਹਿਲਾਂ ਰਹਿ ਰਹੇ ਨੇ ਕੋਈ?
ਇਹ ਪੁਰਾਣੇ ਦਾ ਬਹੁਤ ਘੱਟ ਨੇ ਜੀ ਇਹੋ ਜਿਹੇ ਕੰਮ ਕਰਦੇ, ਜਿਹੜੇ ਨਵੇਂ ਮੁੰਡੇ ਆਏ ਨਾ ਉਹ ਕਰਦੇ ਆ।
ਤੇ ਉਹ ਫਿਰ ਅ, ਕਿਵੇਂ ਇਹ ਕਿ ਜਿਨ੍ਹਾਂ ਕੋਲ ਆ ਕੇ ਰਹਿ ਰਹੇ ਨੇ, ਉਹਨਾਂ ਰਿਕਾਰਡ ਨਹੀਂ ਹੈ ਕੋਈ ਜਾਂ ਉਹਨਾਂ ਨੂੰ ਪੁੱਛਦੇ ਨੇ ਤੁਸੀਂ?
ਕੋਈ ਕਾਰਨ ਨਹੀਂ ਜੀ ਕਿਸੇ ਦਾ ਇੱਥੇ। ਪਤਾ ਕੀ ਆ ਜੀ, ਹੁਣ ਲੋਕਾਂ ਨੇ ਡੰਗਰ ਛੱਡਤੇ, ਭਈਏ ਰੱਖ ਲਏ।
ਹੂੰ। ਅੱਛਾ। ਅੱਛਾ।
ਤੇ ਕਿੰਨੀ ਕੁ ਦੇਰ ਤੋਂ ਵਾਰਦਾਤਾਂ ਹੋ ਰਹੀਆਂ ਨੇ?
ਇਹ ਕਾਫੀ ਚਿਰ ਤੋਂ ਹੋ ਰਹੀਆਂ ਜੀ।
ਅੱਛਾ।
ਹੂੰ ਆ ਜੱਦੀ ਪੁਲੀ ਬਣੀ ਆ, ਉਹ ਤੋਂ ਜਦ ਉਹ ਤੋਂ ਬਾਅਦ ਫਿਰ ਜ਼ਿਆਦੇ ਹੋ ਗਈਆਂ। ਨਸ਼ੇ ਕਰਕੇ ਘੁੰਮਦੇ ਇੱਥੇ ਨੰਗੇ ਸ਼ਾਮ ਨੂੰ ਨਿੱਕਰਾਂ ਪਾ ਕੇ, ਜਨਾਨੀਆਂ ਕਦੇ ਸੈਰ ਸੂਰ ਕਰਨ ਜਾਂਦੀਆਂ, ਇਹ ਮੂਹਰੇ ਖੜ ਕੇ ਅੜ ਅੜ ਕੇ ਜਾਂਦੇ।
ਕੋਈ ਉਹਨੂੰ ਡਰ ਭੈ ਨਹੀਂ ਕੋਈ ਦਾ ਪਿੰਡ ਵਾਲਿਆਂ ਦਾ, ਪਿੰਡ ਵਾਸੀਆਂ?
ਕੋਈ ਡਰ ਭੈ ਹੁਣ ਉਹ ਮੁੰਡਾ ਉਹਦੇ ਨਾਲ ਆ ਜੀ, ਉਹਦਾ ਘਰ ਵਾਲਾ ਮੋਟਰਸਾਈਕਲ ਤੇ ਜਾਂਦਾ,
ਅੱਛਾ ਜੀ। ਹੂੰ।
ਉਹਦੇ ਹੁੰਦੇ ਹੋਏ ਛੇੜਦੇ ਤਾਂ ਇਕੱਲੀ ਜਨਾਨੀ ਨੂੰ ਕੀ ਕਰਨਗੇ ਦੱਸੋ?
ਯਾਨੀ ਜਿਹੜੀ ਲੇਡੀ ਨੂੰ ਛੇੜਿਆ ਉਹਦਾ ਘਰ ਵਾਲਾ ਨਾਲ ਸੀ?
ਹਾਂਜੀ, ਘਰ ਵਾਲਾ ਨਾਲ ਸੀ, ਮੋਟਰਸਾਈਕਲ ਤੇ ਨਾਲ ਹੋ ਕੇ ਛੇੜਿਆ।
ਘਰ ਵਾਲਾ ਨਾਲ ਹੁੰਦੇ ਹੀ ਛੇੜਿਆ। ਕਿੰਨੇ ਜਾਣੇ ਸੀ ਇਹ ਭਈਏ ਜਿਹੜੇ?
ਇਹ ਚਾਰ ਜਣੇ ਸੀ।
ਚਾਰ ਜਾਣੇ।